ਹਾਂਜੀ ਦੋਸਤੋ, ਇਹ ਹੋ ਰਹੀ ਹੈ ਜੀ ਪੌਦਿਆਂ ਦੀ ਸਾਫ ਸਫਾਈ। ਜੋ ਗਲੀ ਦੇ ਵਿੱਚ ਪੌਦੇ ਲੱਗੇ ਆ, ਉਹਨਾਂ ਦੀ ਸਾਫ ਸਫਾਈ ਚੱਲ ਰਹੀ ਹੈ ਅਤੇ ਪਾਣੀ ਦੀ ਸੇਵਾ। ਇਹ ਹਰਜਿੰਦਰ ਸਿੰਘ ਢਿੱਲੋਂ, ਪਿੰਡ ਜਗਜੀਤ ਨਗਰ, ਜੋ ਕਿ ਇਹ ਪੌਦਿਆਂ ਦੀ ਪਹਿਲਾਂ ਤਾਂ ਸਾਫ ਸਫਾਈ ਕੀਤੀ ਔਰ ਉਸ ਤੋਂ ਬਾਅਦ ਹੁਣ ਪਾਣੀ ਦੀ ਸੇਵਾ ਦੇ ਰਹੇ ਆ। ਦੋਸਤੋ, ਕੋਈ ਵੀ ਕੰਮ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ। ਸ਼ੌਂਕ ਜ਼ਰੂਰੀ ਹੈ। ਜ਼ਿਆਦਾ ਨਹੀਂ, ਆਪਾਂ ਆਪਣੇ ਆਲੇ ਦੁਆਲੇ ਦੇ, ਆਪਣੇ ਘਰ ਦੇ ਆਲੇ ਦੁਆਲੇ ਪੰਜ ਸੱਤ ਦਰਖਤ ਵੀ ਆਪੋ ਆਪਣੇ ਘਰਾਂ ਦੇ ਆਲੇ ਦੁਆਲੇ ਆਪਾਂ ਸਾਂਭ ਲਈਏ ਨਾ, ਤਾਂ ਬਹੁਤ ਵੱਡੀ ਗੱਲ ਆ ਅਤੇ ਹੈ ਵੀ ਜ਼ਰੂਰੀ। ਜਿਸ ਤਰ੍ਹਾਂ ਵਾਤਾਵਰਨ ਤਾਪਮਾਨ ਜਿਵੇਂ ਇਸ ਟਾਈਮ 50 ਡਿਗਰੀ ਨੂੰ ਟੱਚ ਕਰ ਗਿਆ, ਅਤੇ ਪੌਦੇ ਲਾਉਣੇ ਵੀ ਜ਼ਰੂਰੀ ਆ ਔਰ ਲੱਗੇ ਲਗਾਏ ਪੌਦਿਆਂ ਦੀ ਸਾਂਭ ਸੰਭਾਈ ਕਰਨੀ ਵੀ ਬਹੁਤ ਜ਼ਰੂਰੀ ਹੈ। ਅਤੇ ਬਹੁਤ ਵਧੀਆ ਸੇਵਾ ਜੀ ਇਹ ਹਰਜਿੰਦਰ ਸਿੰਘ ਜੀ ਢਿੱਲੋਂ, ਪਿੰਡ ਜਗਜੀਤ ਨਗਰ ਵਾਲੇ। ਇਹ ਦੇਖੋ, ਇਹਨਾਂ ਨੂੰ ਸ਼ੌਂਕ ਆ, ਇਹਨਾਂ ਨੇ ਆਪਣੇ ਘਰ ਦੇ ਵਿੱਚ ਵੀ ਛੋਟੀ ਜਿਹੀ ਬਗੀਚੀ ਲਾ ਰੱਖੀ ਹੈ, ਜਿਹਦੇ ਵਿੱਚ ਕੁਛ ਹਵਾਦਾਰ ਪੌਦੇ ਆ, ਫਲਦਾਰ ਪੌਦੇ ਆ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ। ਔਰ ਸ਼ੌਂਕ ਆ, ਸ਼ੌਂਕ ਤੋਂ ਬਿਨਾਂ ਕੋਈ ਵੀ ਕੰਮ ਨਹੀਂ ਹੁੰਦਾ ਅਤੇ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਕਰਨਾ ਚਾਹੀਦਾ। ਧੰਨਵਾਦ।